ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਬੋਲ ਚੇਤੇ ਰੱਖਣਾ ਔਰ ਕਦੀ ਭੁੱਲ ਨਾ ਨਾ ਪਹਿਲੇ ਪਾਤਸ਼ਾਹ ਜੀ ਦਾ ਭਾਈ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਛ ਹਾਤ ਹੈ ਗੁਰੂ ਨਾਨਕ ਭਾਈ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਛ ਹਾਤ ਹੈ ਸਭ ਕਰੇ ਕਰਾਇਆ ਪ੍ਰਮਾਤਮਾ ਹੀ ਕਰਨ ਕਰੇ ਜਰਾ ਮਾਰਾ ਤਾਪ ਸਿਰ ਤੇ ਸਾਪ ਸਭ ਹਰ ਕੇ ਵਸ ਹੈ ਲਾਗ ਸਕੇ ਨਾ ਬਿਨ ਹਰ ਕੇ ਲਾਇਆ ਪਤਾ ਨਹੀਂ ਉਸਨੇ ਢੂਣਾ ਕਰ ਦਿੱਤਾ ਉਸਨੇ ਇਹ ਕਰ ਦਿੱਤਾ ਉਸਨੇ ਇਹ ਕਰ ਦਿੱਤਾ ਸਭ ਵੈਮ ਤੋਂ ਮਾਰ ਤਸੀਂ ਆਖੋਗੇ ਫਲਾਣਾ ਕਰਦਾ ਹੁਣ ਪੜੇ ਧਿਆਨ ਨਾਲ ਸੁਣਨਾ ਇੱਕ ਤੰਦਰੁਸਤ ਬੰਦੇ ਨੂੰ ਸਿਰਫ ਚਾਰ ਡਾਕਟਰ ਕਹਿ ਦਿਨ ਤੈਨੂੰ ਇਹ ਰੋਗ ਹੈ ਸਮਝ ਲਓ ਜੇ ਮਨ ਨੇ ਮੰਨ ਲਿਆ ਤੇ ਮਨਜੀ ਤੇ ਪਹ ਜਾਏਗਾ ਇਹ ਵੀ ਮੈਲਸ ਕਰਦੇ ਇਸ ਵਾਸਤੇ ਵੈਦਾਨੋ ਹਕੀਮਾਨੋ ਜੋ ਸਿੱਖਿਆ ਦਿੱਤੀ ਜਾਂਦੀ ਸੀ ਪੁਰਾਣੇ ਜ਼ਮਾਨੇ ਚ ਪਹਿਲੇ ਭਿਆੰਕਰ ਤੋਂ ਭਿਆੰਕਰ ਵੀ ਰੋਗ ਕਿਸੇ ਨੂੰ ਹੋਵੇ ਉਹਨੂੰ ਕਹਿਣਾ ਐਵੇਂ ਛੁਟਕਿਆਂ ਠੀਕ ਹੋ ਜਾਏਗਾ ਕੁਝ ਵੀ ਨਹੀਂ ਆਮੋਲੀ ਤਾਂ ਕਿ ਉਸ ਦੇ ਮਨ ਦੇ ਚੋਂ ਰੋਗ ਨਿਕਲੇ ਫਿਰ ਉਹਦੇ ਤਨ ਦੇ ਚੋਂ ਕੱਢਾਂਗੇ ਪਹਿਲੇ ਮਨ ਦੇ ਚੋਂ ਤੇ ਜੇ ਪਹਿਲੇ ਹੀ ਤੰਦਰੁਸ ਬੰਦੇ ਨੂੰ ਕਹਿ ਦੇਈ ਤੈਨੂੰ ਇਹ ਹੈ ਉਹਦੇ ਮਨ ਦੇ ਚ ਬਿਠਾ ਲਈ ਹੈ ਤੇ ਤਿੰਨ ਚਾਰ ਡਾਕਟਰ ਕਹਿ ਦਿੰਦੇ ਆਪੇ ਹੀ ਵਿਰੋਸਾ ਹੋ ਗਿਆ ਤੂੰ ਸਮਝ ਲਓ ਮਨ ਜੇ ਤੇ ਪਹਿ ਜਾਏਗਾ ਹੋ ਗਿਆ ਇਹ ਜਾਦੂ ਟੋਣੇ ਵਾਲੇ ਦੇ ਕੰਮ ਇਸ ਤਰ੍ਹਾਂ ਹੀ ਚੱਲਦੇ ਨੇ ਇਹ ਧਾਗੇ ਤਵੀਜ਼ੇਆਂ ਤੇ ਕੰਮ ਇਸ ਤਰ੍ਹਾਂ ਹੀ ਚੱਲਦੇ ਬਹਿਨੂ ਕੈਨੇਡਾ ਦੇ ਜਿਹ ਇੱਕ ਸੈੰਗ ਕਹਿਣ ਲੱਗਾ ਨਹੀਂ ਜੀ ਸਾਡੇ ਘਰ ਤੇ ਮੁੰਡਾ ਹੋ ਗਿਆ ਉਸ ਧਾਗੇ ਤਵੀਜ਼ਨਾ ਮੈਂ ਕਿ ਚਿੜੀਆਂ ਪਸ਼ੂ ਪੰਛੀਆਂ ਅਸੂਰਾਂ ਦੇ ਵੀ 18 18 ਮੁੰਡੇ ਪਏ ਹੁੰਦੇ ਨੇ ਉਹ ਧਾਗੇ ਤਵੀਜ਼ ਲੈਂਦੇ ਪੈਣੇ ਇਤੇ ਹੁੰਦੇ ਨੇ ਕਿਸੇ ਇੱਕ ਕਰਦੇ ਨਹੀਂ ਆਉਂਦਾ ਨਹੀਂ ਆਉਂਦਾ ਬਾਕੀ ਤੇ ਹੁੰਦੇ ਪੈਣੇ ਕੋਈ ਧਾਗੇ ਤਵੀਜ਼ ਨਾਲ ਹੁੰਦੇ ਪੈਣੇ ਪਰ ਕੀ ਕੀ ਤ ਆ ਜਾਏ ਕਾਮਨਾ ਦਾ ਗਰਸਿਆ ਹੋਇਆ ਮਨੁੱਖ ਵਟਕੇਗਾ ਇੱਕ ਜਗ੍ਹਾ ਤੋਂ ਕਾਮਨਾ ਪੂਰੀ ਨਹੀਂ ਹੋਈ ਤਾਂ ਫਿਰ ਕੀ ਕਰੇਗਾ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਦਵਾਰੇ ਦਵਾਰ ਸਵਾਨ ਜਿਵੇਂ ਢੋਲ ਕੁੱਤੇ ਦੀ ਤਰ੍ਹਾਂ ਵਖ ਵਖ ਦਰਤੇ ਜਾਏਗਾ ਦਵਾਰੇ ਦਵਾਰ ਸਵਾਨ ਜਿਵੇਂ ਢੋਲ ਤਨੇ ਸੁਦਰਾਮ ਭਜਨ ਕੀ ਮਾਨਸ ਜਨਮ ਆਕਾਰਤ ਖੋਵਤ ਲਾਜ ਨਾ ਲੋਕ ਹਸਨ ਕੀ ਏਨੋ ਲੱਜਾ ਵੀ ਨਹੀਂ ਆ ਰਹੀ ਪਰਮਾਤਮਾ ਨੂੰ ਛੱਡ ਕੇ ਕਿਹੜੇ ਚੱਕਰਾਂ 'ਚ ਪਿਆ ਆ। ਗੁਰੂ ਨਾਨਕ ਦੇਵ ਜੀ ਮਹਾਰਾਜ ਐਲਾਨੀਆਂ ਕਹਿ ਰਹੇ ਨਾ ਭਾਈ ਰੇ ਮਤ ਕੋਈ ਜਾਣੋ ਕਿਸੇ ਕੇ ਕਿਚਾਤ ਹੈ। ਭੁੱਲ ਕੇ ਵੀ ਨਾ ਸਮਝਣਾ ਕਿਸੇ ਦੇ ਹੱਥੇ 'ਚ ਕੁਝ ਹੈ ਤੇ ਕੋਈ ਕੁਝ ਕਰ ਸਕਦਾ ਹੈ। ਹਾਂ ਮਨ ਨੇ ਮੰਨ ਲਿਆ। ਇਸ ਤਰ੍ਹਾਂ ਜੈਸੇ 2-3 ਡਾਕਟਰ ਕਹਿ ਦਿੰਦੇ ਤੈਨੂੰ ਇਹ ਰੋਗ ਹੈ। ਮਨ ਦੇ 'ਚ ਬੈਠ ਗਈ ਗੱਲ। ਇਹ ਜਾਦੂ ਟੋਣੇ ਵਾਲੇ ਪਹਿਲੇ ਤੇ ਧ ਇਹ ਜਿ ਕਹਿਣਗੇ ਗੱਲ ਮਨ ਦੇ ਚ ਬਿਠਾਣਗੇ ਤੈਨੂੰ ਇਹ ਹੈ ਕਿਸੇ ਨੇ ਕੁਝ ਕੀਤਾ ਹੁਣ ਪਹਿਲੇ ਤੇ ਆਪ ਕੁਝ ਕਰਨਗੇ ਫਿਰ ਆਪ ਕੱਢਣਗੇ ਬਸ ਉਹਨਾਂ ਦਾ ਕੰਮ ਹੈ ਆਪ ਮਨ ਦੇ ਚ ਖਿਆਲ ਬਿਠਾ ਦੇਣਾ ਤੇ ਹੁਣ ਇਸੇ ਖਿਆਲ ਨੂੰ ਕੱਢਣਾ ਇਹ ਉਹਨਾਂ ਦਾ ਧੰਦਾ ਸਤਸੰਗੀਆਂ ਨੂੰ ਸਮਝ ਲੈਣਾ ਚਾਹੀਦਾ ਔਰ ਇਹ ਧੰਦਾ ਬੜੀ ਕਾਮਯਾਬੀ ਨਾਲ ਚੱਲ ਰਿਹਾ ਹੈ ਮੈਂ ਫਿਰ ਅਰਜ਼ ਕਰਾਂ ਇਸ ਚੱਕਰੇ 'ਚ ਨਾ ਪੈਣਾ ਕਿ ਮਨ ਪ੍ਰਭਾਵਿਤ ਨਹੀਂ ਆਉਂਦਾ ਹੁੰਦਾ ਆਉਂਦਾ ਗਲਤ ਤਰ੍ਹਾਂ ਦੇ ਪ੍ਰਚਾਰ ਤੋਂ ਵੀ ਮਨ ਪ੍ਰਭਾਵਿਤ ਆਉਂਦਾ ਹੈ ਸਿਆਣੇ ਤੋਂ ਸਿਆਣਾ ਮਨੁੱਖ ਵੀ ਪ੍ਰਭਾਵਿਤ ਹੋ ਸਕਦਾ ਹੈ ਤੁਸੀਂ ਆਖੋਗੇ ਸਿਆਣੇ ਤੋਂ ਸਿਆਣਾ ਪ੍ਰਭਾਵਿਤ ਹੋ ਸਕਦਾ ਹੋ ਸਕਦਾ ਇਸ ਵਾਸਤੇ ਬੜੇ ਵੱਡੇ ਪੱਦਰ ਤੇ ਐਡਵਰਟਾਈਜ਼ਮੈਂਟ ਦੀ ਕਲਾ ਪਰ ਹੈ ਪ੍ਰਚਲਿਤ ਹੋਈ ਏ ਸਾਰੀ ਦੁਨੀਆ 'ਚ ਅਖਬਾਰ ਵਿੱਚ ਟੀਵੀ ਦੇ ਵਿੱਚ ਰੇਡੀਓ ਚ ਬਾਰ ਬਾਰ ਪੜਨ ਨੂੰ ਸੁਣਨ ਨੂੰ ਇਹ ਮਿਲ ਜਾਏ ਬੇ ਇਸ ਸਾਬਣ ਦੇ ਇਸ਼ਨਾਨ ਕਰਨ ਦੇ ਨਾਲ ਬੰਦਾ ਖੂਬਸੂਰਤ ਹੋ ਜਾਂਦਾ ਹੈ ਨੈ ਨਕਸ਼ਵਦੀਆ ਹੋ ਜਾਂਦਾ ਹੈ ਯਕੀਨ ਜਾਣੋ ਦੁਕਾਨ ਤੇ ਜਾ ਕੇ ਮਨੁੱਖ ਨੇ ਉਹੀ ਸਾਬਣ ਲੈਣਾ ਤੇ ਹੁਣ ਕੌਣ ਦੱਸੇ ਸਾਬਣ ਦਾ ਖੂਬਸੂਰਤੀ ਨਾਲ ਕੀ ਮਤਲਬ ਹੈ ਮਹਿਲ ਦੋ ਸਕਦਾ ਜਰਾ ਕੋਮਲ ਹੋਵੇਗਾ ਲੇਕਿਨ ਨੈਣ ਨਕਸ਼ ਠੀਕ ਕਰ ਦੇਗਾ ਦੰਦ ਠੀਕ ਕਰ ਦੇਗਾ ਅੱਖਾਂ ਠੀਕ ਕਰ ਦੇਗਾ ਔਰ ਫਿਰ ਖੂਬਸੂਰਤ ਤਸਵੀਰਾਂ ਸਾਹਮਣੇ ਕਰਨਗੇ ਇਸਤਰੀਆਂ ਦੇ ਵੇ ਇਹਦੀ ਖੂਬਸੂਰਤੀ ਇਸੇ ਸਾਬਣ ਕਰਕੇ ਤੋ ਲੋਕੀ ਪ੍ਰੇਰਿਤ ਹੋ ਕੇ ਲੈਣਗੇ ਪਹਿਲੇ ਮੈਂ ਸਾਬਣ ਦਾ ਨਾਂ ਲੈਂਦਾ ਸੀ ਪਰ ਮੈਨੂੰ ਫੋਨ ਆਇਆ ਅਸੀਂ ਤੁਹਾਨੂੰ ਕੋਰਟ ਦੇ ਖੜਾ ਕਰਦੇ ਹਾਂ 80 ਲੱਖ ਰੁਪਏ ਅਰੇਟੇਜਮੈਂਟ ਤੇ ਖਰਚ ਕਰੀਏ ਤੁਸੀਂ ਦੋ ਬੋਲ ਬੋਲ ਕੇ ਸਤਿਆਨਾਜ਼ ਕਰਦੇ ਹੋ ਸੈਡਾ ਫਿਰ ਮੈਂ ਦਿੱਲੀ ਚ ਇੱਕ ਵਕੀਲ ਕੋਲ ਪੁੱਛਿਆ ਮਿੱਤਰ ਸੀ ਮੈਂ ਕਹਿੰ ਮੈਨੂੰ ਕੋਰਟ 'ਚ ਖੜਾ ਕਰ ਸਕਦੇ ਨੇ ਕਿ ਨਹੀਂ ਕਰ ਸਕਦੇ ਉਸ ਦਿਨ ਤੋਂ ਬਾਅਦ ਮੈਂ ਨਾ ਨਹੀਂ ਰਹਿਂਦਾ ਸਾ ਬਣਦਾ ਲੇਕਿਨ ਮੈਂ ਐਲਾਨੀਆਂ ਕਹਿਣਾ ਝੂਠ ਹੈ ਕੋਈ ਸਾ ਬਣ ਕਿਸੇ ਦੇ ਨੈਣ ਨਕਸ਼ ਠੀਕ ਨਹੀਂ ਕਰਦਾ ਲੱਖਾਂ ਰੁਪਏ ਖਰਚ ਕੀਤੇ ਜਾਂਦੇ ਤੇ ਬੰਦਾ ਪ੍ਰਭਾਵਿਤ ਹੋ ਜਾਂਦਾ ਹੈ ਗਲਤ ਗਲਤ ਤੋਂ ਵੀ ਪ੍ਰਭਾਵਿਤ ਹੋ ਜਾਂਦਾ ਇਸ ਚੱਕਰੇ 'ਚ ਨਾ ਪੈਣਾ ਨਹੀਂ ਆਉਂਦਾ ਗਲਤ ਗਲਤ ਤੋਂ ਬਹੁਤ ਛੇਤੀ ਪ੍ਰਭਾਵਿਤ ਹੁੰਦਾ ਐਡਵਰਟਾਈਜ਼ਮੈਂਟ ਦੀ ਕਲਾ ਇੱਥੋਂ ਪ੍ਰਚਲਿਤ ਹੋਈ ਹੈ ਔਰ ਐਡਵਰਟਾਈਜ਼ਮੈਂਟ ਅਧਿਆ ਤੇ ਮੈਲਾਨੀਆਂ ਕਹਿ ਸਕਦਾ ਗਲਤ ਹੁੰਦਾ ਬਿਲਕੁਲ ਗਲਤ ਪਰ ਬੰਦਾ ਅਖਬਾਰ ਦੇ 'ਚ ਪੜਦਾ ਹੈ ਮੈਗਜ਼ੀਨ ਦੇ 'ਚ ਪੜਦਾ ਹੈ ਟੀਵੀ 'ਚ ਦੇਖਦਾ ਹੈ ਰੇਡੀਓ 'ਚ ਸੁਣਦਾ ਹੈ ਬਾਰ ਬਾਰ ਉਪਮਾ ਬੰਦਾ ਉਹੀ ਖਰੀਦੇ ਇੱਕ ਪਦਾਰਥ ਘਰ ਘਰ ਪਹੁੰਚ ਸਕੇ ਇੱਕ ਚੀਜ਼ ਘਰ ਘਰ ਪਹੁੰਚ ਸਕੇ ਲੱਖਾਂ ਕਰੋੜਾਂ ਰੁਪਏ ਖਰਚ ਕੀਤੇ ਜਾਂਦੇ ਹਨ ਬਲਕਿ ਅਮਰੀਕਾ ਦੇ ਵਿੱਚ ਇੱਕ ਬਹੁਤ ਵੱਡੇ ਬਿਜ਼ਨਸਮੈਨ ਨੇ ਮੈਨੂੰ ਦੱਸਿਆ ਵੀ ਗੈਨੇ ਜੀ ਇੱਕ ਵਸਤੂ ਦੇ ਬਣਾਉਣ ਦੇ ਉੱਤੇ ਅਮਰੀਕਾ ਦੇ ਜੋ ਖਰਚ ਆਂਦਾ ਹੈ ਚਾਰ ਗੁਣਾ ਵੱਧ ਉਸਤੇ ਐਡਵਰਟਾਈਜ਼ਮੈਂਟ ਤੇ ਖਰਚ ਚਾਂ ਉਹ ਚੀਜ਼ ਘਰ ਘਰ ਪਹੁੰਚਦੀ ਚਾਂ ਉਹ ਵਸਤੂ ਘਰ ਘਰ ਪਹੁੰਚਦੀ ਬੜਾ ਵਿਆਪਕ ਪੱਧਰ ਤੇ ਪਦਾਰਥਾਂ ਦਾ ਪ੍ਰਚਾਰ ਹੈ ਰਾਜਨੀਤੀ ਦਾ ਪ੍ਰਚਾਰ ਹੈ ਧਰਮ ਦਾ ਪ੍ਰਚਾਰ ਇਸ ਡੰਗ ਨਾਲ ਨਹੀਂ ਹੈ ਕੀ ਹੋਇਆ ਗੁਰਦੁਆਰੇ ਚ ਕਦੀ ਕਦਾਈ ਕਥਾ ਕੀਰਤਨ ਹੋ ਪਤਨਾ ਖੁਲਾਸਾ ਨਹੀਂ ਟੀਵੀ ਤੇ ਕੋਈ ਜਾਂ ਰੇਡੀਓ ਜਾਂ ਖਬਰਾਂ ਜਾਂ ਮੈਗਜ਼ੀਨ ਕੋਈ ਦਿਨ ਵਰਸਾਨੂੰ ਇਹ ਮਿਲੇਗੀ ਪ੍ਰੇਰਣਾ ਮਹਿਰਸ ਕਰਾਂ ਮਨੁੱਖ ਪਦਾਰਤ ਤੋਂ ਪ੍ਰਭਾਵਿਤ ਹੈ ਕਿਉਂਕਿ ਪਦਾਰਤ ਦਾ ਐਡਵਰਟਾਈਜ਼ਮੈਂਟ ਬਹੁਤ ਹੈ ਪ੍ਰਚਾਰ ਬੜਾ ਹੈ ਮਨੁੱਖ ਪਰਮਾਤਮਾ ਤੋਂ ਪ੍ਰਭਾਵਿਤ ਨਹੀਂ ਹੈ ਕਿਉਂਕਿ ਪ੍ਰਚਾਰ ਨਹੀਂ ਹੈ ਤੇ ਔਰ ਇਸ ਚੱਕਰ ਚ ਨਾ ਪਹਿਣਾ ਮਨੁੱਖ ਪ੍ਰਚਾਰ ਤੋਂ ਪ੍ਰਭਾਵਿਤ ਨਹੀਂ ਆਉਂਦਾ ਹੁੰਦਾ ਹੁੰਦਾ ਹੈ ਹੁੰਦਾ ਹੈ ਮੇਰਾ ਇੱਕ ਮਿੱਤਰ ਜਦੋਂ ਸਾਬਣ ਲੈਣ ਲੱਗਾ ਮੈਂ ਕਿਹਾ ਮਿੱਤਰਾ ਕਮ ਸੇ ਕਮ ਇਹ ਸਾਬਣ ਤੇ ਨਾ ਲੈ ਤੇਰੇ ਨੈਣ ਨਕਸ਼ੇ ਦੇ ਨਾਲ ਨਹੀਂ ਠੀਕ ਹੋਣ ਲੱਗੇ ਇਸ ਚੱਕਰ ਚ ਨਾ ਹੁੰਦਾ ਜਿਸ ਕਰਕੇ ਤੂੰ ਲੈਣਾ ਭੈ ਤੇਰੀ ਸਾਹਮਣੀ ਜੋ ਹੈ ਖਲੜੀ ਕੋਰੀ ਹੋ ਜਾਏਗੀ ਤੇ ਚੱਕਰ 'ਚ ਨਾ ਫਿਰਵੇਂ। ਇਸ ਚੱਕਰ 'ਚ ਨਾ ਫਿਰਵੇਂ। ਪਰ ਮਨੁੱਖ ਪ੍ਰਭਾਵਿਤ ਹੋ ਜਾਂਦਾ ਹੈ। ਔਰ ਮਨੁੱਖ ਉਹੀ ਚੀਜ਼ ਲਏਗਾ। ਇਹੀ ਤੇ ਬੜੇ-ਬੜੇ ਕਾਰਖਾਨੇਦਾਰਾਂ ਨੂੰ ਵੀ ਸਮਝ ਆ ਗਿਆ ਐਡਵਰਟਾਈਜ਼ਮੈਂਟ ਨਾ ਕੀਤਾ ਤੇ ਸਾਡੀ ਚੀਜ਼ ਫੈਕਟਰੀ 'ਚ ਹੀ ਪਈ ਰਹਿ ਜਾਣੀ। ਲੋਕਾਂ ਦੇ ਘਰਾਂ ਤੱਕ ਨਹੀਂ ਪਹੁੰਚੇਗੀ। ਇਸੇ ਤਰ੍ਹਾਂ ਮੈਂ ਸੁਣ ਕੇ ਹੈਰਾਨ ਹੋਇਆ ਹਜ਼ਾਰਾਂ ਡਾਲਰ ਹਫ਼ਤੇ ਦੇ ਖਰਚ ਹੋ ਰਹੇ ਨੇ ਧਾਗੇ ਤਵੀਜ਼ਾਂ ਦੇ ਪ੍ਰਚਾਰ ਤੇ। ਦੇਖ ਕੇ ਮੈਂ 당 ਰਹਿ ਗਿਆ। ਪੰਜਾਬੀ ਦੇ ਸਾਰੇ ਅਖਬਾਰ ਇੰਗਲੈਂਡ, ਕੈਨੇਡਾ, ਅਮਰੀਕਾ ਦੇ ਧਾਗੇ ਤਵੀਜ਼ ਦੇ ਪ੍ਰਚਾਰ ਨਾਲ ਭਰੇ ਹੋਏ। ਜਾਦੂ ਟੋਣਿਆਂ ਦੇ ਪ੍ਰਚਾਰ ਨਾਲ ਭਰੇ ਹੋਏ। ਕੋਈ ਪੰਡਤ ਮਹਾਰਾਜ ਹੈ, ਕੋਈ ਅਜਮੇਰੀ ਬਾਬਾ ਹੈ, ਕੋਈ ਕੋਈ ਹੈ, ਕੋਈ ਕੋਈ ਹੈ, ਕੋਈ ਕੋਈ ਹੈ। ਹੁਣ ਬਹੁਤਾ ਮੈਂ ਨਾਂ ਲਾਵਾਂ, ਨਾਂ ਜੋ ਹੈ ਨਾਂ ਲਾਵਾਂ। ਕਿਉਂਕਿ ਉਹ ਸਾਵਣ ਦੇ ਮਾਲਕ ਦੀ ਤਰ੍ਹਾਂ ਕਿਤੇ ਇਹ ਵੀ ਮੈਨੂੰ ਦਮਕ ਹੀ ਨਾ ਦੇ ਦੇ। ਪਰ ਮੈਂ ਇਤਨਾ ਆਖ ਸਕਦਾ ਦਾਅਵੇ ਨਾਲ ਕਹਿ ਸਕਦਾ 100% ਗਲਤ। ਕਥਾਈ ਗਲਤ ਹੈ। ਕਿਉਂ? ਜਿਸ ਗੁਰੂ ਨੂੰ ਵਸੀਮ ਅਥਾ ਦੇਖ ਰਹੇ ਹਨ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਭਾਈ ਰੇ ਮਤ ਕੋਈ ਜਾਣੋ, ਅਵਰ ਕਿਸੇ ਕੇ ਕਿਛ ਆਤ ਹੈ। ਇਹ ਮੇਰੇ ਬਿਰਾ ਸਤਗੁਰੂ ਭਰਾ ਕਰਕੇ ਕਹਿ ਰਹਿਣਾ। ਏ ਮੇਰੇ ਭਰਾ ਭੁੱਲ ਕੇ ਵੀ ਨਾ ਸਮਝੀ ਕਿ ਕਿਸੇ ਹੋਰ ਦੇ ਹੱਥ 'ਚ ਹੈ ਇਹ ਤੇ ਦਾਤੇ ਦਾਤ ਰੱਖੀ ਹੱਥ ਆਪਣੇ ਜਿਸ ਭਾਵੇ ਤਿਸ ਦੇ ਭਾਈ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਛ ਹੱਥ ਹੈ ਸਭ ਕਰੇ ਕਰਾਇਆ ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ ਲਾਗ ਸਕੇ ਨਾ ਬਿਨ ਹਰ ਕੇ ਲਾਇਆ ਤੋਂ ਮੈਂ ਅਰਜ਼ ਕਰਾਂ ਬੋਲਾਂ ਦੀ ਸਿੱਧੀ ਤੇ ਹੈ बार-बार ਕਿਸੇ ਵਸਤੂ ਬਾਰੇ ਵੀ ਬੋਲਿਆ ਜਾਏ ਮਨਕ ਪ੍ਰਭਾਵਿਤ ਹੋ ਜਾਂਦਾ ਹੈ ਦੂਸਰਾ ਦੋ ਬੋਲ ਕੋੜੇ ਬੋਲ ਕੇ ਬੋਲੇ ਨੇ ਅਗਲਾ ਤੜਪ ਕੇ ਰਹਿ ਗਿਆ ਦੋ ਬੋਲ ਮਿੱਠੇ ਬੋਲੇ ਨੇ ਅਗਲਾ ਸ਼ਾਂਤ ਹੋ ਗਿਆ ਦੋ ਮਹਾਨ ਬੋਲ ਜੇ ਕਿਦਰੇ ਮਨ ਸੁਣ ਲਵੇ ਮਨ ਮਹਾਨ ਹੋ ਜਾਏ आनंदित हो जाएगा रस नाल भर जाएगा ओ केड़ा बोल है सुमंत्र साद बचना गुरुदेव बोल क्योंकि गुरुदेव बोल परमात्मा दे बोल, बोल ने जैसे मैं आवे कसम की बाण मैं फिर दो रामा मोहम्मद साहब ने किया से मैं ते चुप कर गया पता नहीं खुदा की बोल रहे है इस वजह से अहले इस्लाम ये कहता है कुरान नाजिल हुई है ਮਮਦ ਸਾਹਿਬ ਨੇ ਉਚਾਰਨ ਨਹੀਂ ਕੀਤੀ ਖੁਦਾ ਤੋਂ نازਲ ਹੋਏ ਠੀਕ ਕਹਿੰਦੇ ਹਨ ਮਨ ਚੁੱਪ ਗਿਆ ਚੁੱਪ ਕਰ ਗਿਆ ਅੰਦਰੋਂ ਆਤਮਾ ਦੀ ਆਵਾਜ਼ ਪਰਮਾਤਮਾ ਦੀ ਆਵਾਜ਼ ਜੈਸੇ ਮੇ ਆਵੇ ਖਸਮ ਕੀ ਬਾਣੀ ਤੈਸੜਾ ਕਰੇ ਗਿਆਨ ਵੇ ਲਾ ਲੋ ਇਹ ਖਸਮ ਦੇ ਬੋਲ ਜੇ ਕਿਦਰੇ ਮਨ ਸੁਣ ਲਵੇ ਜਿਤਨਾ ਪਰਮਾਤਮਾ ਮਹਾਨ ਹੈ ਸਹੀ ਮਹਾਨ ਹੋ ਜਾਏਗਾ ਇਤਨਾ ਹੀ ਅਨੰਦਤ ਹੋ ਜਾਏਗਾ ਰਾਸ ਨਾਲ ਵਰ ਜਾਏਗਾ ਤਾਂ ਸਤਿਗੁਰੂ ਕਹਿ ਰਹੇ ਨੇ ਸੁਮੰਤਰ ਸਾਧ ਬਚਨਾ ਕੋਟ ਦੋਖ ਬਿਨਾਸ ਨੇ ਕਰੋੜਾ ਪਾਪ ਨਾਸ ਹੋ ਜਾਣਗੇ ਇੱਕ ਦੋ ਦੀ ਤੇ ਗੱਲ ਛੱਡ ਲਖ ਮੜੀ ਆਕਰ ਇਕੱਠੇ ਇੱਕ ਰਤੀਲੇ ਭਾਏ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਜਿਵੇਂ ਰਤੀ ਜੀਆਂ ਚਿੰਗਾਰੀ ਨਾਲ ਕਰੋੜਾ ਮਣ ਲਕੜਾ ਜਲਾ ਕੇ ਧਾਕ ਕੀਤੀਆਂ ਜਾ ਸਕਦੀਆਂ ਨੇ ਬਸ ਪ੍ਰਭੂ ਦੇ ਨਾਮ ਨਾਲ ਮਨ ਜੁੜਿਆ ਕਰੋਣਾ ਪਾਪ ਨਾਸ ਹੋ ਗਏ ਤੇ ਮਨ ਦਾ ਜੁੜਨਾ ਕੀ ਹੈ ਮਨ ਦਾ ਸੁਣਨਾ ਹੋਰ ਕੀ ਜੁੜਨਾ ਹੁੰਦਾ ਹੈ ਇਸੇ ਨੂੰ ਸ਼ਬਦ ਸੁਰਤ ਦਾ ਅਭਿਆਸ ਕਹਿੰਦੇ ਨੇ ਸ਼ਬਦ ਸੁਰਤ ਸ਼ਬਦ ਸੁਰਤ ਦੇ ਅਰਥ ਸੁਣਨਾ ਤੇ ਇਹ ਤੇ ਸਰੋਤ ਹੈ ਸੁਰਤ ਦੇ ਚੈਨ ਧਿਆਨਪੂਰਵਕ ਸੁਣ ਰਿਹਾ ਹੈ ਸੁਰਤ ਦੇ ਵਿੱਚ ਸੁਣ ਰਿਹਾ ਹੈ ਤੇ ਸ਼ਬਦ ਨੇ ਆਪਣਾ ਕੰਮ ਕਰ ਦੇਣਾ ਹੈ ਮਨ ਨੂੰ ਆਨੰਦਿਤ ਕਰ ਦੇਣਾ ਹੈ ਮਨ ਨੂੰ ਸਮਾਧੀ ਲੈਨ ਕਰ ਦੇਣਾ ਹੈ ਮੰਨੋ ਗੁਣਾ ਨਾਲ ਵਰ ਦੇਣਾ ਹੈ ਇਸ ਵਾਸਤੇ ਸਹਿਬ ਕਹਿੰਦੇ ਨੇ ਸੁਮੰਤਰ ਸਾਧ ਬਚਨਾ ਕੋਟ ਦੋਖ ਬਿਨਾਸ ਨੇ